ਘਟਨਾ ਅੰਮ੍ਰਿਤਸਰ ਵਿਖੇ ਵਾਪਰੀ ਆ, ਉਹਦੇ ਸੰਬੰਧ ਵਿੱਚ 2 ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨ ਇੰਜੀਨੀਅਰ ਜਤਿੰਦਰਪਾਲ,ਸਿੰਘ,ਜੀ,ਜੇ,ਪੀ ਭਾਈ।
ਜੈ ਭੀਮ, ਜੈ ਭਾਰਤ। ਅੱਜ ਦਾ ਜਿਹੜਾ ਇਹ ਪ੍ਰੋਟੈਸਟ ਧਾਰੀਵਾਲ ਵਿੱਚ ਕਰ ਰਹੇ ਆ, ਕ੍ਰਿਸਚੀਅਨ ਯੁਵਾ ਮੋਰਚਾ, ਅੰਬੇਦਕਰ ਮਿਸ਼ਨ, ਸਾਰਾ ਦਲਿਤ ਭਾਈਚਾਰਾ, ਇਸ ਦੀ ਜਿੰਨੀ ਵੀ ਲਫ਼ਜ਼ਾਂ ਵਿੱਚ ਕੜੀ ਨਿੰਦਾ ਕੀਤੀ ਜਾਵੇ, ਉਹ ਘੱਟ ਆ। ਅਸੀਂ ਆਪਣੀ ਸੰਸਥਾ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ, ਜਿਨ੍ਹਾਂ ਦੇ ਸਾਰੇ ਅਹੁਦੇਦਾਰ ਸਾਡੇ ਇੱਥੇ ਵਿੱਚ ਪਹੁੰਚੇ ਨੇ, ਦਲਜੀਤ ਸਿੰਘ ਜੀ ਵੀ, ਗੁਰਮੇਜ ਸਿੰਘ ਜੀ, ਹੋਰ ਵੀ ਸਾਰੀ ਟੀਮ ਪਹੁੰਚੀ ਆ। ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਆ। ਦੇਖੋ ਜੀ, ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਕੱਲਾ ਹਿੰਦੁਸਤਾਨ ਹੀ ਨਹੀਂ, ਪੂਰਾ ਦੇਸ਼ ਪੂਜਦਾ ਵਾ। ਇਹਨਾਂ ਦੀ ਪ੍ਰਤਿਮਾ ਪੂਰੇ ਵਰਲਡ ਦੇ ਵਿੱਚ ਦੂਜੀਆਂ ਕੰਟਰੀਆਂ ਵਿੱਚ ਵੀ ਲੱਗੀ ਆ ਤੇ ਉਹ ਪੂਜਦੇ ਨੇ, ਤੇ ਅਸੀਂ ਸਾਡੇ ਦੇਸ਼ ਦੇ ਵਿੱਚ ਉਹਨਾਂ ਦੀ ਮੂਰਤੀ ਦੀ ਸੁਰੱਖਿਆ ਨਹੀਂ ਕਰ ਪਾਏ। ਇੱਕ ਮੇਨ ਸ਼ਹਿਰ ਦਾ ਮੇਨ ਜਗ੍ਹਾ ਹੋਣ ਦੇ ਬਾਵਜੂਦ ਉਹਨਾਂ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ। ਭਾਵੇਂ ਕਿ ਉਹ ਬੰਦਾ ਫੜਿਆ ਗਿਆ, ਪਰ ਬਾਅਦ ਚੋਂ ਮੈਨੂੰ ਪਤਾ ਕਿ ਪ੍ਰਸ਼ਾਸਨ ਕਈ ਗੱਲਾਂ ਕਰਕੇ ਕਹਿ ਦੇਣਗੇ ਇਹਦਾ ਦਿਮਾਗੀ ਹਾਲਤ ਖਰਾਬ ਸੀ ਜਾਂ ਫਲਾਣਾ ਵਾ, ਹਮੇਸ਼ਾ ਹੀ ਪਰਦਾ ਪਾਇਆ ਜਾਂਦਾ ਵਾ। ਐਡੀ ਮਾੜੀ ਘਿਨੌਣੀ ਹਰਕਤ ਇਸ ਇਨਸਾਨ ਨੇ ਕੀਤੀ ਆ, ਉਸ ਨੂੰ ਵੱਧ ਤੋਂ ਵੱਧ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਆ, ਤਾਂ ਜੋ ਅਜਿਹੇ ਸ਼ਖਸ ਮੁੜ ਕੇ ਹਿੰਮਤ ਹੀ ਨਾ ਕਰ ਪਾਉਣ ਕਿ ਇਹੋ ਜਿਹੇ ਮਹਾਨ ਸ਼ਖਸ ਦੀ ਪ੍ਰਤਿਮਾ ਨੂੰ ਜਿਹਨੇ ਖੰਡਿਤ ਕੀਤਾ ਵਾ, ਮੈਂ ਉਹਦੀ ਘੋਰ ਨਿੰਦਿਆ ਕਰਦਾ ਵਾਂ। ਅੱਜ ਅਸੀਂ ਧਰਨੇ ਕੋਈ ਸ਼ੌਂਕ ਨਾਲ ਨਹੀਂ ਲੱਗਦੇ, ਸਾਡੇ ਦਿਲਾਂ ਤੇ ਠੇਸ ਪਹੁੰਚੀ ਆ, ਸਾਰਾ ਯੂਥ ਬੈਠਾ ਇੱਥੇ, ਸਾਰਿਆਂ ਨੂੰ ਦਰਦ ਵਾ। ਔਰ ਸਭ ਤੋਂ ਵੱਡੀ ਗੱਲ ਦੇਖੋ ਕਿ ਇਹ ਘਟਨਾ ਕੱਲ 26 ਜਨਵਰੀ ਗਣਤੰਤਰ ਦਿਵਸ ਦੇ ਉੱਤੇ ਹੋਈ ਆ। ਕਿੱਡੀ ਸ਼ਰਮਨਾਕ ਗੱਲ ਆ। ਇੱਕ ਪਾਸੇ ਤਾਂ ਅਸੀਂ ਸੰਵਿਧਾਨਿਕ ਦਿਵਸ ਮਨਾ ਰਹੇ ਆ, ਇੱਕ ਪਾਸੇ ਤਾਂ ਆਪਾਂ ਆਪਣੇ ਸੰਵਿਧਾਨ ਦੀ ਬੜਾਈ ਕਰ ਰਹੇ ਆ, ਇੱਕ ਪਾਸੇ ਤਾਂ ਆਪਣੇ ਸੰਵਿਧਾਨ ਬਾਰੇ ਦੱਸ ਰਹੇ ਆ ਕਿ ਦੁਨੀਆ ਦੇ ਉੱਤੇ ਸਭ ਤੋਂ ਵੱਡਾ ਸੰਵਿਧਾਨ ਸਾਡਾ ਵਾ, ਜਿਹਦੇ ਵਿੱਚ ਊਚ ਨੀਚ, ਇੱਥੋਂ ਤੱਕ ਕਿ ਪੰਛੀਆਂ ਨੂੰ ਵੀ ਅਧਿਕਾਰ ਦਿੱਤੇ ਗਏ ਆ, ਹਰ ਇੱਕ ਅਮੀਰ ਗਰੀਬ ਨੂੰ ਬਰਾਬਰ ਦਾ ਦਰਜਾ ਦਿੱਤਾ ਗਿਆ। ਪਰ ਉਸ ਸ਼ਖਸ ਜਿਸ ਨੇ ਸੰਵਿਧਾਨ ਲਿਖਿਆ, ਉਹਦੀ ਮੂਰਤੀ ਨੂੰ ਪੂਰਾ ਦੁਨੀਆ ਪੂਜਦੀ ਆ, ਪਰ ਅੰਮ੍ਰਿਤਸਰ ਦੇ ਵਿੱਚ ਇਹ ਮੂਰਤੀ ਨੂੰ ਖੰਡਿਤ ਕੀਤਾ ਗਿਆ। ਉਹ ਬੰਦਾ ਫੜਿਆ ਵੀ ਗਿਆ ਹੈ, ਮੌਕੇ ਤੇ ਫੜਿਆ ਗਿਆ ਵਾ, ਪਰ ਮੈਂ ਚਾਹੁੰਦਾ ਕਿ ਉਹਨੂੰ ਇਹੋ ਜਿਹੀ ਸਜ਼ਾ ਦਿੱਤੀ ਜਾਵੇ। ਸਜ਼ਾ ਤੇ ਉਹਨੂੰ ਕਾਨੂੰਨੀ ਕੀ ਦੇਣੀ ਆ, ਇਸੇ ਭਾਈਚਾਰੇ ਦੇ ਸਾਹਮਣੇ ਉਹਨੂੰ ਪੇਸ਼ ਕੀਤਾ ਜਾਵੇ, ਜੋ ਸਜ਼ਾ ਦੇ ਹੱਕਦਾਰ ਇਹ ਜੋ ਸਜ਼ਾ ਦੇਣੀ ਚਾਹਣ ਉਹ ਦੇ ਉਹਨੂੰ ਸਜ਼ਾ ਹੋਵੇ। ਪਰ ਹਮੇਸ਼ਾ ਅਫਸੋਸ ਨਾਲ ਕਹਿਣਾ ਪੈਂਦਾ ਵਾ ਕਿ ਗੋਂਗਲੂਆਂ ਦੇ ਉੱਤੇ ਮਿੱਟੀ ਝਾੜੀ ਜਾਂਦੀ ਆ, ਬੇਅਦਬੀਆਂ ਹੁੰਦੀਆਂ ਨੇ, ਗੁਰੂ ਗ੍ਰੰਥ ਸਾਹਿਬ ਦੀਆਂ ਵੀ ਬੇਅਦਬੀਆਂ ਹੋਈਆਂ ਤੇ ਬਾਅਦ ਚ ਕੋਈ ਗੱਲ ਹੁੰਦੀ ਆ ਕਿ ਇਹ ਦਿਮਾਗੀ ਤੌਰ ਤੇ ਜੀ ਠੀਕ ਨਹੀਂ ਸੀ। ਸਾਜ਼ਿਸ਼ਾਂ ਨੇ, ਸਾਨੂੰ ਨਹੀਂ ਪਤਾ, ਸਾਰੀ ਸਿਆਸੀਆਂ ਪਾਰਟੀਆਂ ਨੇ ਇੱਕੋ ਹੀ ਗੱਲ ਕਹਿਣੀ ਆ ਹੁਣ ਕਿ ਇਹ ਸਾਜ਼ਿਸ਼ਾਂ ਜੀ, ਸਾਜ਼ਿਸ਼ਾਂ ਦਾ ਹਿੱਸਾ ਵਾ। ਪਰ ਕੁਛ ਵੀ ਆ, ਮੈਂ ਕਹਿੰਦਾ ਜਿਹਨੇ ਵੀ ਹਰਕਤ ਕੀਤੀ ਆ ਉਹ ਕੌਣ, ਉਹਦੀ ਚੰਗੀ ਤਰ੍ਹਾਂ ਪੁੱਛ ਪੜਤਾਲ ਕੀਤੀ ਜਾਵੇ। ਜੇ ਉਹ ਕਿਸੇ ਦੇ ਕਹਿਣ ਤੇ ਕੀਤੀ ਆ ਤੇ ਉਹਨੂੰ ਵੀ ਫੜਿਆ ਜਾਵੇ। ਮੈਂ ਇਸ ਦੀ ਘੋਰ ਜੋਰ ਨਿੰਦਿਆ ਕਰਦਾ ਵਾਂ, ਤਾਂ ਜੋ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੋ ਅਪਮਾਨ ਇਹਨਾਂ ਨੇ ਕੀਤਾ ਵਾ, ਜਿਨ੍ਹਾਂ ਨੂੰ ਪੂਰੀ ਦੁਨੀਆ ਪੂਜਦੀ ਆ, ਅਸੀਂ ਪੂਜਦੇ ਆ, ਜਿਨ੍ਹਾਂ ਨੇ ਸਾਨੂੰ ਹੱਕ ਦਿੱਤਾ ਕਿ ਅੱਜ ਅਸੀਂ ਧਰਨੇ ਲਾਉਣ ਦੇ, ਆਪਣਾ ਰੋਸ ਪ੍ਰਦਰਸ਼ਨ ਕਰਨ ਦੇ ਆ, ਇਹ ਹੱਕ ਕਿਹਨੇ ਦਿੱਤਾ? ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਿੱਤਾ। ਅਮੀਰ ਨੂੰ ਅੱਜ ਇੱਕ ਵੋਟ ਪਾਉਣ ਦਾ ਅਧਿਕਾਰ ਕਿਹਨੇ ਦਿੱਤਾ? ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਿੱਤਾ। ਨਹੀਂ ਤੇ ਸਾਡੀ ਕਿਸੇ ਦੀ ਸੁਣਵਾਈ ਨਹੀਂ ਸੀ ਹੋਣੀ ਸੀ, ਸਾਡੇ ਕੋਈ ਐਮਐਲਏ ਨਹੀਂ ਬਣਨੇ ਸੀ, ਸਾਡੇ ਕੋਈ ਐਮਪੀ ਨਹੀਂ ਬਣਨੇ ਸੀ, ਸਾਡੀਆਂ ਸਰਕਾਰਾਂ ਨਹੀਂ ਸੀ ਬਣਨੀਆਂ। ਸਾਡੇ ਉਸ ਬਾਬਾ ਜੀ ਨੇ ਸਾਨੂੰ ਉੱਥੇ ਖੜਾ ਕਰ ਦਿੱਤਾ ਜਿੱਥੇ ਅਰਬਾਂ ਪਤੀ ਕਰੋੜਪਤੀ ਲੋਕ ਜਿਹੜੀਆਂ ਕੁਰਸੀਆਂ ਤੇ ਬਹਿੰਦੇ ਨੇ, ਉਹਨਾਂ ਦੇ ਨਾਲ ਸਾਨੂੰ ਕੁਰਸੀਆਂ ਤੇ ਬਿਠਾਇਆ। ਅੱਜ ਅਸੀਂ ਇੱਥੇ ਧਰਨਾ ਦਿੱਤਾ, ਸਾਡਾ ਦਿਲ ਰੋ ਰਿਹਾ ਕਿ ਇਹੋ ਜਿਹੀ ਘਟਨਾ ਹੋਣੀ ਨਹੀਂ ਸੀ ਚਾਹੀਦੀ, ਪਰ ਜਿਸ ਨੇ ਵੀ ਕੀਤੀ ਆ ਉਹਦੀ ਘੁਰਜੋ ਨਿੰਦਾ ਕਰਦੇ। ਪੂਰਾ ਯੂਥ ਬੈਠਾ, ਐਮਸੀ ਸਾਹਿਬ, ਸਾਰੇ ਜਿੰਨੀ ਵੀ ਟੀਮ ਕਰੀਮ ਬੈਠੀ ਆ। ਮੈਂ ਤੇ ਕਹਿੰਦਾ ਵਾ ਕਿ ਬਾਬਾ ਭੀਮ ਰਾਓ ਅੰਬੇਦਕਰ ਜੀ ਦਲਿਤਾਂ ਦਾ ਨਹੀਂ ਸੀ ਗੁਰੂ, ਉਹ ਸਾਰਿਆਂ ਦਾ ਸੀ। ਸੰਵਿਧਾਨ ਉਸਨੇ ਸਿਰਫ ਦਲਿਤਾਂ ਲਈ ਨਹੀਂ ਲਿਖਿਆ ਸੀ, ਸੰਵਿਧਾਨ ਉਹਨੇ ਸਾਰੇ ਭਾਈਚਾਰੇ ਲਈ ਲਿਖਿਆ ਸੀ, ਜਨਰਲ ਭਾਈਚਾਰੇ ਲਈ ਵੀ ਲਿਖਿਆ ਸੀ। ਤੇ ਅੱਜ ਦਾ ਜਿਹੜਾ ਪ੍ਰੋਟੈਸਟ ਆ, ਇਹ ਤੇ ਅੱਜ ਥੋੜੀ ਗਿਣਤੀ 'ਚ, ਮੈਂ ਕਹਿੰਦਾ ਸਾਰੀ ਦੁਕਾਨ ਸਾਰਿਆਂ ਨੂੰ ਕਹਿਣਾ ਚਾਹੀਦਾ, ਜੇ ਬੇਅਦਬੀ ਹੋਈ ਆ ਤਾਂ ਭੀਮ ਰਾਓ ਅੰਬੇਦਕਰ ਦੀ ਹੋਈ ਆ, ਸਾਡੀ ਆਪਣੀ ਬੇਅਦਬੀ ਹੋਈ ਆ, ਸਾਡੇ ਸੰਵਿਧਾਨ ਦੀ ਬੇਅਦਬੀ ਹੋਈ ਆ। ਔਰ ਮੈਂ ਪੰਜਾਬ ਪ੍ਰਧਾਨ ਹਿਊਮਨ ਰਾਈਟਸ ਸੋਸਾਇਟੀ ਦਾ ਹੁੰਦਿਆਂ ਆਪਣੀ ਪੂਰੀ ਸੰਸਥਾ ਵੱਲੋਂ ਇਹਦੀ ਕੋਰ ਪੁਰਜੋਰ ਕੜੀ ਨਿੰਦਿਆ ਕਰਦਾ ਵਾਂ ਤੇ ਅਪੀਲ ਕਰਦਾ ਵਾਂ ਪੰਜਾਬ ਸਰਕਾਰ ਨੂੰ ਕਿ ਉਸ ਬੰਦੇ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਇੰਨੀਆਂ ਗੱਲਾਂ ਨਾਲ ਖਿਮਾ ਦਾ ਜਾਚਕ ਜੀ। ਜੈ ਭੀਮ, ਜੈ ਭੀਮ, ਜੈ ਭੀਮ।
ਜੈ ਭਾਰਤ, ਜੈ ਭਾਰਤ,
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।